ਜਨਮ ਦਿਹਾੜਾ The Great Wall of India Sardar ਜਨਰਲ ਹਰਬਖਸ਼ ਸਿੰਘ ਜੱਟ ਸਿੱਖ, ਜਿਨ੍ਹਾਂ ਦਾ ਜਨਮ ਪਿੰਡ ਬਡਰੁੱਖਾਂ, ਜ਼ਿਲ੍ਹਾ ਸੰਗਰੂਰ ਦੀ ਧਰਤੀ ਉੱਤੇ ਇੱਕ ਅਕਤੂਬਰ ਉੱਨੀ ਸੌ ਤੇਰਾਂ ਨੂੰ ਡਾਕਟਰ ਹਰਨਾਮ ਸਿੰਘ ਜੱਟ ਸਿੱਖ ਜੀ ਦੇ ਘਰ ਮਾਤਾ ਦਲੀਪ ਕੌਰ ਜੀ ਦੇ ਕੁੱਖੋਂ ਹੋਇਆ। ਆਪ ਜੀ ਨੇ ਦੂਜੇ ਵਿਸ਼ਵ ਯੁੱਧ ਵਿੱਚ, ਉੱਨੀ ਸੌ ਸੰਤਾਲੀ ਅਠਤਾਲੀ ਦੀ ਜੰਗ ਵਿੱਚ, ਉੱਨੀ ਸੌ ਬਾਹਠ ਅਤੇ ਉੱਨੀ ਸੌ ਪੈਂਹਠ ਦੀਆਂ ਜੰਗਾਂ ਵਿੱਚ ਮਹੱਤਵਪੂਰਨ ਰੋਲ ਅਦਾ ਕੀਤਾ ਅਤੇ ਉੱਨੀ ਸੌ ਪੈਂਹਠ ਦੀ ਜੰਗ ਸਮੇਂ ਅੰਮ੍ਰਿਤਸਰ ਤਰਨਤਾਰਨ ਸ਼ਹਿਰ ਨੂੰ ਪਾਕਿਸਤਾਨ ਹੱਥ ਜਾਣ ਤੋਂ ਬਚਾਇਆ। ਆਪ ਜੀ ਨੂੰ ਕਸ਼ਮੀਰ ਅਤੇ ਪੰਜਾਬ ਦਾ ਰਾਖਾ ਵੀ ਕਿਹਾ ਜਾਂਦਾ ਹੈ। ਆਪ ਜੀ ਨੂੰ ਭਾਰਤ ਰਤਨ ਨਾਲ ਸਨਮਾਨਿਤ ਕੀਤਾ ਜਾਣਾ ਚਾਹੀਦਾ ਸੀ, ਪਰ ਸਿਰਫ ਪਦਮ ਭੂਸ਼ਣ ਅਤੇ ਰਿਟਾਇਰਮੈਂਟ ਉਪਰੰਤ ਪਦਮ ਵਿਭੂਸ਼ਣ ਨਾਲ ਨਿਵਾਜਣਾ ਕਾਫੀ ਨਹੀਂ ਸੀ। ਅਸੀਂ ਮਹਿਸੂਸ ਕਰਦੇ ਹਾਂ ਕਿ ਉਹਨਾਂ ਦੀ ਦੇਸ਼ ਪ੍ਰਤੀ ਕੁਰਬਾਨੀ ਅਤੇ ਬਹਾਦਰੀ ਨੂੰ ਮੁੱਖ ਰੱਖਦਿਆਂ ਮਰਨ ਉਪਰੰਤ ਭਾਰਤ ਰਤਨ ਪੁਰਸਕਾਰ ਨਾਲ ਨਿਵਾਜਿਆ ਜਾਣਾ ਚਾਹੀਦਾ ਹੈ। ਜਨਰਲ ਹਰਬਖਸ਼ ਸਿੰਘ ਜੱਟ ਸਿੱਖ ਜੀ ਦੀ ਬੇਮਿਸਾਲ ਦਲੇਰੀ ਨੇ ਪਾਕਿਸਤਾਨ ਨੂੰ ਲਾਹੌਰ ਦੀਆਂ ਕੰਧਾਂ ਨਾਲ ਲਾ ਦਿੱਤਾ। ਲਾਲ ਬਹਾਦਰ ਸ਼ਾਸਤਰੀ ਜੀ ਨੇ ਉਹਨਾਂ ਦੇ ਮਹੱਤਵਪੂਰਨ ਯੋਗਦਾਨ ਨੂੰ ਮੁੱਖ ਰੱਖਦਿਆਂ ਸੈਨਾ ਮੁਖੀ ਬਣਾਉਣ ਦਾ ਫੈਸਲਾ ਕਰ ਲਿਆ ਸੀ। ਕਾਸ਼ ਲਾਲ ਬਹਾਦਰ ਸ਼ਾਸਤਰੀ ਜੀ ਆਪਣੇ ਫੈਸਲੇ ਤੇ ਅਮਲ ਕਰਨ ਲਈ ਜਿਉਂਦੇ ਰਹਿੰਦੇ। ਸਰਦਾਰ ਜਨਰਲ ਹਰਬਖਸ਼ ਸਿੰਘ ਜੱਟ ਸਿੱਖ ਜੀ ਦੇ ਜਨਮ ਦਿਨ ਤੇ ਮੁਬਾਰਕਾਂ ਅਤੇ ਉਹਨਾਂ ਦੀ ਸੂਝ-ਬੂਝ ਅਤੇ ਲੀਡਰਸ਼ਿਪ ਅਤੇ ਜਜ਼ਬੇ ਨੂੰ ਸਲੂਟ।